ਹਾਲਤ ਗਾਇਜ਼। ਕਹਿੰਦੇ ਗਾਇਜ਼ ਗਾਇਜ਼, ਇਹ ਹਿੰਦੀ ਹਿੰਦੀ ਕਰਿਆ ਕਰਦੇ ਨੇ। ਤੇ ਬਾਬੇ ਉਹ ਹੁਣ ਮੇਰੀ ਮਾੜਾ ਜਿਹਾ ਮਨ ਜਾ ਹੋਰੇ ਲੋਟ ਜਾ ਹੋਈ ਜਾਂਦਾ। ਪਹਿਲਾਂ ਤਾਂ ਮੈਂ ਛਤਰੀ ਖੜੀ ਕਰਾਂ, ਜਿਹੜੀ ਆਪਣੀ ਡੱਬੀ ਆ ਹਨਾ, ਉਹ ਡੱਬੀ ਨੂੰ ਉਡਾ ਕੇ ਤੇ ਜਿਹੜਾ ਉਹ ਛੋਟਾ ਬੱਚਾ ਗਾ ਜਿਹੜਾ ਆਪਾਂ ਲਿਆਏ ਸੀ, ਉਹਨੂੰ ਉਡਾਉਣਾ ਅੱਜ, ਕਿਉਂਕਿ ਹਨਾ ਇਹ ਬੈਠਾ ਰਹਿੰਦਾ ਸਾਰਾ ਦਿਨ, ਨਾਲੇ ਉੱਡ ਅੱਡ ਕੇ ਆਇਆ ਕਰੂ, ਨਾਲੇ ਗਜਾ ਗਜਾ ਲਈਏ ਹਨਾ। ਵਾਧੂ ਦਾ ਆਇਆ ਹਨਾ, ਖਰਾਬ ਜੀ ਹੁੰਦਾ ਬੱਚਾ ਆਪਣੇ ਲਈ ਪਿਆ। ਪਹਿਲਾਂ ਤਾਂ ਮੈਂ ਲਾਵਾਂ ਟਾਂਗੀ, ਪਹਿਲੇ ਆਹ ਲਾਉਣੇ, ਛੋਟੀ ਲਾਉਣੀ, ਨਾਲੇ ਹਲਕੀ ਆ। ਖੜ ਜਾ। ਤਵਾ ਛਤਰੀ ਲਾਤੀ ਤੇ ਬਸ ਹੁਣ ਤਾਂ ਹਵਾ ਹੀ ਚੱਲ ਰਹੀ ਆ ਹੁਣੇ। ਲੈ ਮੈਨੂੰ ਐ ਬਹੁਤ ਹਰਕ ਚੜਾਉਂਦੀ ਆ ਯਾਰ ਇਹ ਬੱਦਲਬਾਹੀ ਜੀ। ਗੱਲ ਆ ਗੱਲ ਤਾਂ ਐ ਆ, ਜਦੋਂ ਦੇਖੋ ਆ ਦੇਖੋ ਹਵਾ ਦੇਖੋ ਕਿੰਨੀ ਚੱਲਣ ਚੱਲ ਪਈ। ਦੇਖੋ ਜਦੋਂ ਹੀ ਕਬੂਤਰ ਉਡਾਉਣ ਦਾ ਮੌਸਮ ਹੋ ਗਿਆ, ਜਿਵੇਂ ਮੈਂ ਆਪਾਂ ਉਡਾ ਕੇ ਨਾਲ ਦੀ ਨਾਲ ਆ ਗਈ ਹਵਾ। ਜਦੋਂ ਮੈਂ ਸਕੂਲੋਂ ਆਇਆ ਸੀ ਉਦੋਂ ਜਮੀ ਬੰਦ ਸੀ। ਸਾਥ ਵੀ ਨਹੀਂ ਦਿੰਦਾ ਯਾਰ ਇੱਕ ਤਾਂ ਮੌਸਮ ਵੀ ਕਬੂਤਰ ਉਡਾ ਲਈਏ ਹਨਾ। ਚਲੋ ਖੜ ਜਾ, ਮੈਂ ਕੈਮਰਾ ਉਰੇ ਰੱਖ ਕੇ ਐਸ ਲੋਟ ਕਿਸ ਖੜ ਜਾ। ਆ ਕੱਢ ਲੈ ਦੋ ਜਾਨਵਰ ਆਪਣੇ ਜਿਹੜੇ ਉਡਾਉਣੇ ਸੀ। ਆ ਬੱਚੇ ਦੀ ਕਰਤੀ ਜੀ ਹਨਾ, ਆ ਕੀ ਕਹਿੰਦੇ ਨੇ, ਕੱਲ ਰੰਗ ਲਾਇਆ ਉਡਾ ਦਈਏ। ਦੇਖੋ ਧੁੱਪ ਵੀ ਬੰਦ ਹੋ ਗਈ। ਤਾਂ ਬੱਚੇ ਕਿੱਧਰ ਵਗ ਗਏ? ਇੱਕ ਆ ਤਾਂ ਚੱਲ ਫਿਰਦਾ, ਕਿੱਧਰ ਬਹਿ ਗਿਆ ਉਹ ਦੂਜਾ? ਲੈ ਆ ਬਹਿ ਗਿਆ ਪਤੰਦਰ। ਇਹਦੇ ਨਾਲ ਡਰਾਈ। ਉੜ ਗਿਆ। ਕਿੱਧਰ ਵਗ ਗਿਆ? ਖੜ ਜਾ। ਤਾਂ ਜਵਾਕ ਜਿਹਾ ਪਤਾ ਨਹੀਂ ਕਿੱਧਰ ਗਿਆ ਉਹ ਜੋ ਬੱਚਾ, ਪਤਾ ਹੀ ਨਹੀਂ ਕਿੱਥੇ ਬਹਿ ਗਿਆ ਪਤੰਦਰ। ਉੱਡਿਆ ਤਾਂ ਇੱਧਰ ਹੀ ਸੀ ਯਾਰ, ਪਤਾ ਨਹੀਂ ਕਿੱਧਰ ਲੰਘ ਗਿਆ। ਉਰੇ ਵੀ ਨਹੀਂ ਕਿਤੇ ਦਿਖ ਰਿਹਾ ਬੈਠਾ। ਨੀ ਕੋਠੀ ਕਾਠੀ ਤੇ ਆਏ ਆਪਾਂ ਉਡਾਇਆ, ਦੇਖੋ ਆਏ ਉੱਡ ਕੇ ਪਤਾ ਨਹੀਂ। ਲੈ ਆ ਤਾਂ ਆ ਵੀ ਗਈ। ਤਾਂ ਹੀ ਤਾਂ ਇਹਨੂੰ ਚੁਕਾਉ ਚੁਕਾਉਂ ਦਿਆਂਗੇ ਇਹਨੂੰ ਡੱਬੀ ਨੂੰ, ਕਿਹੜਾ ਉੱਡਦੀ ਆ ਇਹ। ਚਲੋ ਬੱਚਾ ਦੇਖਦੇ ਆ ਕਿੱਥੇ ਬਹਿ ਗਿਆ, ਇਹ ਦਿਖ ਨਹੀਂ ਰਿਹਾ ਕਿਤੇ।
ਚਲੋ ਆਪੇ ਲੱਭਦਾ ਯਾਰ, ਤੁਹਾਨੂੰ ਫਿਰ ਦਿੰਨੇ ਅਪਡੇਟ। ਬੱਚਾ ਉਹ ਬਹਿ ਗਿਆ, ਉਹ ਬੈਠਾ ਬੇਰੀ ਦੇ, ਉਹ ਬੈਠਾ ਨਾ ਖਾਣਾ। ਡੱਬੀ ਤਾਂ ਬੈਠ ਗਈ, ਇਹ ਵੀ ਦੇਖਦਾ ਡਾਉਣਿਆਂ ਨੂੰ। ਤਾਂ ਬਾਬੇ ਆਹ ਸਕੀਮ ਵਰਤ ਰਿਹਾ ਬੱਚੇ ਨੂੰ ਡਾਉਣ ਦੀ। ਤੇ ਹੁਣ ਆ ਗਿਆ ਇੱਥੇ, ਇਹ ਆ ਬੈਠਾ, ਖੜ ਜਾਓ, ਆ ਬੈਠਾ। ਇਹ ਪੂਰਾ ਪੂਰਾ ਇਹਨੇ ਨਜਾਇਜ਼ ਗੰਦ ਪਾ ਰੱਖਿਆ ਐਨ ਪੂਰਾ। ਡਾਉਣ ਇਹਨੂੰ ਵੀ ਡਾਉਣੇ ਆ ਉਰੋਂ। ਤਾਂ ਬਾਬੇ ਉਹ ਬੱਚਾ ਆਇਆ ਯਾਰ, ਉੱਥੋਂ ਵੀ ਡਾਤਾ ਤੀ। ਹੁਣ ਫੇਰ ਹੁਣ ਦਿਖਿਆ ਨਹੀਂ ਉਹ, ਹੁਣ ਉਹ ਬੈਠਾ ਜਾ ਕੇ ਖੜ ਜੋ, ਨੇ ਪੂਰਾ ਗੰਦ ਪਾ ਰੱਖਿਆ ਜਮੀ। ਮੈਨੂੰ ਤਾਂ ਲੱਗਾ ਨਸਲ ਚੰਗੀ ਹੁੰਦੀ ਆ ਇਹਦਾ। ਉਹ ਇਹ ਉਹ ਬੈਠਾ ਦੇਖੋ, ਇਹ ਉਹ ਬੈਠਾ ਦੇਖ, ਉਹ ਸੀ, ਖੜ ਜੋ, ਇਹ ਉਹ ਸੀਗਾ, ਉਹ ਸੀ, ਠੀਕ ਆ, ਉਹ ਬੈਠਾ ਉਹ। ਚਲੋ ਦੇਖਦੇ ਆ, ਉੱਥੋਂ ਉੜ ਉੱਡ ਕੇ ਆਊਗਾ, ਗੰਦ ਪਈ ਜਾਂਦਾ ਆ। ਆਹ ਤਾਂ ਨੀਵੀਂ ਫਿਰਦੀ ਨੇ, ਜੇ ਉਹਨੂੰ ਆਪਾਂ ਡਾ ਆਈਏ ਕਿਵੇਂ ਲੱਗੂ, ਨਾਲ ਤਾਂ ਇਹਦੇ ਨਾਲ ਫਿਰੀ ਜਾਊਗੀ। ਤਾਂ ਹਾਂਜੀ ਬਾਬਾ ਬਾਈ, ਤੇ ਪਹਿਲਾਂ ਜੀ ਹਨਾ ਵਧੀਆ ਉੱਡਿਆ ਬੱਚਾ ਉਹ ਹਨਾ, ਮਤਲਬ ਪੰਜ ਕੁ ਮਿੰਟ ਉੱਡਿਆ ਬੱਚਾ, ਤੇ ਇਸ ਤੋਂ ਬਾਅਦ ਫਿਰ ਪੈ ਗਿਆ ਕੋਠੀ ਤੇ ਉਹ ਸਾਹਮਣੇ ਵਾਲੀ ਤੇ ਉਹ ਬੈਠਾ। ਖੜ ਜਦੋਂ ਦਿਖਾਵਾਂ, ਉਹ ਸੀਗਾ, ਉਹ ਬੈਠਾ। ਚਲ ਆ ਜੂਗਾ, ਆਉਂਦਾ ਛਤਰੀ ਸਾਹਮਣੇ ਹੈਗੀ, ਜੇ ਆਉਣਾ ਹੋਇਆ ਆ ਜੂਗਾ। ਤੇ ਬਾਕੀ ਯਾਰ ਹੁਣ ਪਤਾ ਕਮਜ਼ੋਰੀ ਜਿਹੀ ਹੋਣ ਲੱਗ ਗਈ ਮੈਨੂੰ, ਕਮਜ਼ੋਰੀ ਦਾ ਕਾਰਨ ਵੀ ਪਤਾ ਲੱਗ ਗਿਆ ਵੀ ਕੀ ਕਮਜ਼ੋਰੀ ਆ ਆਪਣੇ ਕਬੂਤਰਾਂ 'ਚ। ਪਹਿਲਾਂ ਦੇਖੋ ਕਿੰਨੇ ਉੱਡਦੇ ਹੁੰਦੇ ਸੀ, ਪਹਿਲਾਂ ਥੱਲੇ ਛੱਡਿਆ ਕਰਦੇ ਸੀ ਕਬੂਤਰ, ਮਤਲਬ ਐਂ ਥੱਲੇ ਫਿਰਨ ਨੂੰ ਵਧੀਆ ਥਾਂ ਮਿੱਟੀ ਮਾਟੀ ਮਿਲਦੀ ਸੀਗੀ ਫਿਰਨ ਨੂੰ ਹਨਾ, ਇੱਧਰ ਉਰਾਂ ਪਰਾਂ ਚੀਜ਼ਾਂ ਮਿਲ ਜਾਂਦੀਆਂ ਸੀ ਖਾਣ ਨੂੰ, ਉਹ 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 ਚੀਜ਼ਾਂ ਨਾਲ ਕਬੂਤਰ ਤੰਦਰੁਸਤ ਰਹਿੰਦਾ। ਹੁਣ ਵਿਚਾਰੇ ਇੰਨੇ ਸਾਲ ਸਾਲ ਵਾਂਗੂ ਬੰਦ ਨੇ ਵੀ, ਮਤਲਬ ਬਾਹਰ ਨਹੀਂ ਛੱਡੇ, ਬਹੁਤ ਚਿਰ ਹੋ ਗਿਆ। ਹੁਣ ਬਾਹਰ ਛੱਡਿਆ ਕਰਾਂਗੇ, ਕੋਈ ਨਾ, ਤੰਦਰੁਸਤ ਕਰਦੇ ਇਹਨਾਂ ਨੂੰ ਕਬੂਤਰਾਂ ਨੂੰ ਸਾਰਿਆਂ ਨੂੰ। ਮੈਨੂੰ ਆਹੀ ਕਮਜ਼ੋਰੀ ਪਤਾ ਲੱਗੀ ਆ ਹੁਣ ਹਨਾ। ਪਹਿਲਾਂ ਬਹੁਤ ਉੜਦੇ ਰਹੇ ਨੇ, ਜਿੰਨਾ ਚਿਰ ਥੱਲੇ ਛੱਡੇ ਰਹਿੰਦੇ ਸੀ। ਚਲੋ ਕੋਈ ਨਾ, ਥੱਲੇ ਛੱਡਿਆ ਕਰਾਂਗੇ ਆਪਾਂ, ਜਾਣ ਵਧੀਆ ਮਿੱਟੀ ਮਾਟੀ ਖਾਇਆ ਕਰਨਗੇ। ਬਸ ਉਹ ਬੱਚਾ ਆ ਗਿਆ, ਉਹਦੇ ਲਾ ਕੇ ਚੇਪੀ ਰੱਤੀ ਦੇ, ਉਹਨੂੰ ਵੀ ਡਾਉਣੇ ਆ ਕੋਈ ਨਾ ਐਤਵਾਰ ਤੱਕ। ਆ ਦੋ ਦਿਨ ਤਿੰਨ ਚਾਰ ਚਾਰ ਕੁ ਦਿਨ ਜਾਲ ਚ ਪਾ ਕੇ ਐਤਵਾਰ ਨੂੰ ਛੱਡਾਂਗੇ ਉਹਨੂੰ ਵੀ, ਦੇਖਦੇ ਆ ਖੜਦੀ ਆ ਕਿ ਭੱਜਦੀ ਆ। ਚਲੋ ਬਾਬੇ ਹੁਣ ਜਾ ਕੇ ਆਉਣਾ ਆਪਾਂ ਕਿਤੇ ਕੰਮ, ਇੰਨੇ ਨਹੀਂ ਪਤਾ ਬੱਚਾ ਜਾ ਆ ਜੇ, ਕੋਈ ਪਤਾ ਨਹੀਂ ਇਹਦਾ ਕਿੱਧਰ ਲੰਘ ਜੇ। ਉਹ ਸਾਹਮਣੇ ਹੀ ਬੈਠਾ।
ਤਾਂ ਬਾਬਿਓ ਛਾਤਰੀ ਦੇ ਉੱਤੇ ਬੈਠੇ ਆ ਕਬੂਤਰ ਇੱਕ ਡੱਬੀ, ਐਂ ਪਤਾ ਇਹਨੂੰ ਰੱਖ ਲਈਏ ਯਾਰ, ਵੈਸੇ ਉਹ ਪੱਠਾ ਜਿਹਾ ਵਾਂਗੂ ਨਿਕਲ ਗਿਆ ਸ਼ਾਇਦ ਬਈ, ਪੱਠਾ ਜਿਹਾ ਨਿਕਲ ਗਿਆ ਨਾ, ਨਹੀਂ ਆਂਡੇ ਜੇ ਤਰਵਾ ਤੇ ਪਤਾ ਨਹੀਂ ਕਿਹੜੀ ਕਬੂਤਰੀ ਨਾਲ ਲੱਗ ਕੇ, ਐਂ ਨਹੀਂ ਪਤਾ ਪਰ। ਤੇ ਹਾਂ ਸੱਚ, ਦੋ ਤਿੰਨ ਬਲੌਗ ਲੰਘ ਗਏ, ਤੁਹਾਨੂੰ ਉਹ ਨਹੀਂ ਦੱਸਿਆ ਵਿਚਾਰੇ ਡੱਬੇ ਦਾ ਕੀ ਬਣਿਆ, ਉਹ ਚੁਕਾਤਾ ਸੀਗਾ। ਆਪਾਂ ਪਿੰਡੋਂ ਆਏ ਸੀਗੇ ਮੁੰਡੇ ਜੀ, ਚੱਲ ਉੱਧਰ ਤੇ ਡੱਬੇ ਦਾ ਵੀ ਨਹੀਂ ਪਤਾ, ਉਹ ਸੱਚ ਡੱਬਾ ਚੁਕਾਤਾ ਸੀ ਆਪਾਂ ਨੇ। ਦੋ ਤਿੰਨ ਦੋ ਤਿੰਨ ਬਲੌਗਾਂ 'ਚ ਦੱਸਿਆ ਨਹੀਂ, ਭੁੱਲੇ ਜਾਂਦਾ ਮੈਂ ਤਾਂ ਉਹਨੂੰ ਵਿਚਾਰੇ ਨੂੰ, ਬਹੁਤ ਕੰਮ ਦਿੱਤਾ ਉਹਨੇ ਪਰ ਜਿੰਨਾ ਕੁ ਨਾ ਉਹਦਾ ਸਾਥ ਸੀ ਵਿਚਾਰੇ ਦਾ। ਜੇ ਜਾਲ ਲਾਤਾ, ਜਾਲ ਦੇ ਵਿੱਚ ਇੱਕ ਪਾਤੀ ਡੱਬੀ ਚਿੱਟੀ ਕਾਲੀ ਅੱਖ ਦੀ, ਇੱਕ ਚਿੱਟੀਆਂ ਵਾਲੀ ਪਾਤੀ। ਐਂ ਤਾਂ ਹੁਣ ਮੰਨਣਾ ਨਹੀਂ ਹੈਗਾ, ਜੇ ਆ ਜੂਗਾ। ਛਤਰੀ ਉੱਤੇ ਵੀ ਬੈਠੀ ਇੱਕ ਪੱਠੀ, ਠੀਕ ਆ ਬਈ। ਤੇ ਜਾਲ ਮਾੜਾ ਜਿਹਾ ਉੱਚੇ ਜਿਹੇ ਕਰਕੇ ਲੱਗ ਜਾਂਦਾ ਫਿਰ ਠੀਕ ਤੀ ਕੰਮ। ਚਲੋ ਛੱਡੋ ਪਰੇ, ਢੰਗ ਹੀ ਬਹੁਤ ਆ। ਤੇ ਕੱਲ੍ਹ ਮੈਂ ਉਹ ਪੰਤਾਲਾ ਜਿਹਾ ਲਾਉਣ ਲੱਗਿਆ ਸੀ, ਕੀ ਕਹਿੰਦਾ ਮੈਂ ਉਹ ਬੈਠਾ ਉੱਥੇ ਬਣਿਆ ਨਹੀਂ, ਮੈਂ ਤਾਂ ਉੱਥੇ ਹੀ ਰੱਖਤਾ, ਕੀੜੀਆਂ ਜਿਹੀਆਂ ਬਾਹਲੀਆਂ ਸੀ। ਹਾਂ ਤੇ ਚਲੋ ਫਿਰ ਕਰਦੇ ਆ ਤੁਹਾਡੇ ਨਾਲ ਜਦੋਂ ਆਉਂਦਾ ਆਉਂਦਾ ਬੱਚਾ ਬੁੱਚਾ ਜਿਹਾ, ਠੀਕ ਆ। ਤੇ ਹੁਣ ਥੱਲੇ ਛੱਡਿਆ ਕਰਾਂਗੇ ਬਈ ਯਾਰ, ਨੀਚੇ ਪਾਣੀ ਛਿੜਕ ਕੇ ਆਣ ਚੰਗੀ ਤਰ੍ਹਾਂ, ਠੀਕ ਹੈ। ਤਾਂ ਜੀ ਬਾਬਾ ਜਾਇਆ ਕੰਮ, ਡੱਬੀ ਆਪਾਂ ਨੇ ਡਾ ਰੱਖੀ ਆ, ਉਹ ਬਹਿ ਗਿਆ ਹੁਣ ਛਤਰੀ ਤੇ, ਉਹ ਥੱਲੜਲੀ ਤੇ, ਟੀਵੀ ਵਾਲੀ ਛਤਰੀ ਤੇ ਖੜ ਜਾਓ। ਇਹ ਉਹ ਬੈਠਾ ਦੇਖੋ, ਉਹ ਸੀਗਾ ਡਾ ਕੇ ਆਉਣਾ ਉਹਨੂੰ। ਐਨੇ ਡੱਬੀ ਦਾ ਫਿਰਦੀ ਆ ਆਪਣੀ, ਰੰਗ ਬਹੁਤ ਸੋਹਣਾ ਲੱਗਦਾ ਓਏ। ਆ ਗਏ ਬਈ ਆ ਕੋਠੀ ਜੀ ਤੇ, ਉਹ ਉੱਡ ਗਿਆ ਦੇਖੋ, ਆ ਜਾਂਦਾ ਜਮੀ ਨਜਾਇਜ਼ ਗੰਦ ਜਾਨ। ਦੇਖੋ ਆ ਜਾਂਦਾ, ਰੰਗ ਤਾਂ ਪਤੰਦਰ ਤੇ ਸੋਹਣਾ ਲੱਗਦਾ, ਪਰ ਉੜੇ ਨਾ ਵਧੀਆ। ਐ ਠੱਪੇ ਮਾਰਦਾ ਹੁੰਦਾ ਘਰ ਤੇ ਓਏ, ਬੈਰੀ ਵਾਂਗੂ ਉੜਦਾ ਜਮੀ ਤਿੱਖਾ। ਹਾਂ ਐ ਤੇਰੇ ਨਸ਼। ਚਲੋ ਹੁਣ ਇਹਨੂੰ ਰੋਜ਼ ਕੱਢਿਆ ਕਰਾਂਗੇ, ਬੱਚੇ ਨੂੰ ਧੱਕੇ ਨਾਲ ਡਾਹਿਆ ਕਰਾਂਗੇ ਗਰਮੀ ਦੇ ਵਿੱਚ। ਹੋ ਜਾਂਦਾ ਆ। ਹੁਣ ਤਾਂ ਮੈਂ ਬਗਾਨੀ ਛੱਤ ਤੇ ਆ ਆ ਗਿਆ। ਜਦੋਂ ਹੀ ਮੈਂ ਉੱਥੇ ਵਗ ਗਿਆ ਦੇਖਿਓ, ਉਹਦੀ ਉਹਦੀ ਐ ਨੀ ਪਤਾ ਪਾਸੇ ਬਹਿ ਜੇ। ਉਹ ਆ ਗਿਆ ਬੈਠੂ ਆਏ ਚੱਕ, ਉਹ ਬਹਿ ਗਿਆ ਆਪਣੇ ਕੋਠੇ ਤੇ। ਚੱਲੀਏ ਬਾਬੇ ਥੱਲੇ, ਵਧੀਆ ਹੋ ਗਿਆ। ਦੇਖੋ ਆ ਰਹੇ ਬੈਠਾ ਜੀ। ਆ ਲਓ ਜੀ ਬਾਬਿਓ, ਆ ਗਿਆ ਬੱਚਾ ਆਪਣਾ, ਆ ਬੈਠਾ।
ਬਹੁਤ ਤੰਗ ਕਰ ਲੈਣੇ। ਛਤਰੀ ਤੇ ਬਿਠਾਉਣੇ, ਛਤਰੀ ਲਵੇ ਲਾ ਕੇ ਫੇਰ ਬਿਠਾਉਣੇ। ਤਾਂ ਬਾਬੇ ਉਰੋਂ ਵੀ ਬੱਚਾ ਉੱਡ ਕੇ ਫਿਰ ਫੇਰ ਉਹ ਬਹਿ ਗਿਆ, ਉਹ ਕੋਠੇ ਉਹ ਬੈਠਾ ਦੇਖੋ। ਡੱਬੀ ਆਪਣੀ ਫਿਰਦੀ ਆ, ਉੜਦੀ ਉਹ। ਹਾਂ, ਉਹ ਡਰੀ ਜਿਹੀ ਫਿਰਦੀ ਆ ਟਟੀਰੀਆਂ। ਟਟੀਰੀਆਂ ਦੇ ਡਰੀ ਜਾਂਦੇ ਨੇ ਜਾਨਵਰ ਹੈ। ਹਾਂ ਠੀਕ ਆ, ਬੈਠ ਸੀ ਆਪਣੀ ਟੀਨ ਉੱਤੇ ਦੀ, ਇਹਨੂੰ ਵੀ ਸੱਟੋ ਉੱਪਰ ਇਹਦਾ ਕੰਮ ਲੈ। ਬੱਚੇ ਨੂੰ ਦੇਖਦੇ ਆ ਫੜਨ ਦੀ ਕੋਸ਼ਿਸ਼। ਠੀਕ ਆ, ਤੇ ਇਹਨਾਂ ਨੂੰ ਛੱਡੀ ਆਪਾਂ ਥੱਲੇ ਅੱਜ। ਚਲੋ ਜੀ ਬਾਬੂ, ਆਥਣ ਦਾ ਟਾਈਮ ਹੋ ਗਿਆ, ਜਾਲ ਚ ਪਾ ਕੇ ਨਾ ਹਜੇ ਤੱਕ ਤਾਂ। ਤੇ ਡੱਬੀ ਆਪਣੀ ਡਾਰਕ ਹੀ ਸੀ, ਆ ਦੇਖੋ। ਇਹਦੇ ਗੇੜੇ ਗੂੜੇ ਕੁਛ ਨਹੀਂ, ਬਸ ਇਹਨੂੰ ਉਹਦੇ ਉਹਦੇ ਵਾਸਤੇ ਲਾਵਾਂਗੇ, ਜਾਂ ਤਾਂ ਇਹਨੂੰ ਛਤਰੀ ਤੇ ਮਤਲਬ ਕਬੂਤਰ ਬਿਠਾਉਣ ਨੂੰ। ਕਈ ਵਾਰ ਨਵਾਂ ਕਬੂਤਰ ਆ ਜਾਂਦਾ ਨਾ, ਇਹਨੂੰ ਛਤਰੀ ਤੇ ਬੰਨ ਲਿਆ ਕਰਾਂਗੇ, ਬਿਠਾ ਲਿਆ। ਉਹ ਬੈਠਾ ਬੱਚਾ ਉੱਥੇ, ਉਹ ਸੀਗਾ ਝਾਂਕੀ ਜਾਂਦਾ ਇੱਧਰ। ਤਾਂ ਅਬ ਫਾਈਨਲੀ ਯਾਰ ਹੁਣ ਤਾਂ ਆ ਹੀ ਗਿਆ ਬੱਚਾ, ਠੀਕ ਹੈ। ਤੇ ਆ ਦੇਖੋ ਥੱਲੇ ਆਹ ਬੰਟੀ ਵਾਲੀ ਵੀ ਛੱਡ ਰੱਖੀ ਹੈਗੀ ਕਾਂਚ ਚ, ਤੇ ਉਹ ਜਿਹੜੀ ਡੱਬੀ ਸੀ ਉਹ ਵੀ ਛੱਡੀ ਹੋਈ ਆ। ਬੱਚਾ ਥੱਲੇ ਉਤਰਿਆ ਭੁੰਜੇ। ਆਹ ਦੇਖੋ ਛਤਰੀ ਫੜਦੇ ਕੀ ਹੱਥ ਕਿਵੇਂ ਹੋ ਗਏ। ਆ ਫਿਰਦਾ ਚੰਦਰਾ, ਛਤਰੀ ਤੇ ਨਹੀਂ ਆਇਆ। ਚਲੋ ਬਈ ਇਹ ਛਤਰੀ ਦਾ ਪੱਕਾ ਨਹੀਂ ਹੈਗਾ ਇਹ। ਤੇ ਤੁਹਾਨੂੰ ਖੁਰਾਕ ਦਿਖਾ ਦਈਏ। ਆਹ ਦੇਖੋ ਸਰੋਂ ਮਿਕਸ ਕਰਤੀ, ਠੀਕ ਆ। ਹਾਲੇ ਬਸ ਇਹਨੂੰ ਪਾਣੀ ਲਿਆਉਣਾ ਖੜ ਕੇ, ਦੇਖੋ ਕਿਵੇਂ ਕਰੂਗਾ। ਇੱਥੋਂ ਪਾਣੀ ਪੀਣ ਲੱਗ ਰਿਹਾ ਸੀ, ਫਿਰ ਮੈਂ ਛੇਤੀ ਛੇਤੀ ਉਹ ਕਰਤਾ। ਪਹਿਲਾਂ ਇਹਨੂੰ ਖੁੱਡੇ 'ਚ ਕਰੀਏ। ਤੂੰ ਕਾਹਨੂੰ ਤੰਗ ਹੋਈ ਜਾਂਦੀ ਵਿਚਾਰੀ, ਦੇਖੀ ਭੱਜੀ ਗਈ ਆ ਓਏ, ਪਤਾ ਲੱਗ ਰਿਹਾ ਹੁਣ ਤਾਂ ਖੁੱਡੇ ਦਾ ਹੈ। ਤੇ ਆਥਣ ਵਾਂਗੂ ਹੋ ਗਿਆ ਟਾਈਮ ਸਾਰਾ ਸੱਤ ਦਿਨ। ਹੁਣ ਦੇਖੋ ਪਾਣੀ ਨੂੰ ਕਿਵੇਂ ਕਰੂਗਾ। ਖੜ ਜਾ, ਇਹ ਜਿਹਨੇ ਰੱਖਿਆ ਇਹਨੇ ਬੱਚੇ ਨਹੀਂ ਇੰਨਾ ਵਲੌਗ ਬਣਵਾਤਾ, ਔਖਾ ਔਖਾ ਫਿਰ ਸਾਨੂੰ ਹੋ ਜਾਂਦਾ ਪਾਉਣਾ। ਉਹ ਦੇਖੋ ਕਿਵੇਂ ਕਰਦਾ ਦੇਖੋ। ਬਸ ਬਹੁਤ ਆ ਇੰਨਾ ਕੀ ਇਕੱਠੀ ਪੀ ਜਾਂਦਾ ਹੋਣਾ ਵੀ। ਕਈ ਵਾਰ ਕਦੇ ਸਰੀਰ 'ਚ ਨੁਕਸ ਆਇਆ ਪੈ ਜਾਂਦਾ, ਮੇਰੇ ਨਾਲ ਵੀ ਬਹੁਤ ਵਾਰ ਹੋਇਆ ਹਨਾ। ਤੇ ਜਦੋਂ ਮੈਂ ਖੇਡ ਕੇ ਆਉਂਦਾ ਹੁੰਦਾ ਸੀ, ਇੱਕ ਦਿਨ ਮੈਂ ਪੂਰਾ ਐਨ ਭਰ ਕੇ ਪਾਣੀ ਪੀ ਲਿਆ, ਮੇਰੇ ਅੰਦਰ ਏਡੀ ਭੈੜੀ ਚੀਜ਼ ਉੱਠੀ। ਮੁੜ ਕੇ ਫਿਰ ਮੈਂ ਖਿੱਚਵਾਂ ਪਾਣੀ ਨਹੀਂ ਪੀਤਾ ਕਦੇ। ਵੀਕ ਤੋਂ ਲੱਗਦਾ ਪਾਣੀ ਪਿਆ ਤਾਂ ਦੇਖੋ ਕਿੰਨਾ ਪੀਤਾ, ਹਾਲੇ ਤਾਂ ਹੋਰ ਪੀਣਾ ਤੀ ਨਹੀਂ ਜੇ ਮੈਂ ਨਾ ਹਟਾਉਂਦਾ।
ਚਲੋ ਇਹਨੂੰ ਦਾਣੇ ਪਾਉਣੇ ਆ ਬਈ, ਉਰੀ ਪਾਉਣੇ ਅੱਜ। ਉਧਰ ਫਿਰ ਇਹਨੂੰ ਦੀਨਾ ਦੋਨਾਂ ਨਹੀਂ ਤਾਂ ਬਾਬੇ ਰੱਖਤੇ ਇਹਨੂੰ ਵੀ ਦਾਣੇ ਆਪਣੇ ਬੱਚੇ ਨੇ, ਬੱਚੇ ਨੂੰ ਦੇਖੋ। ਤੇ ਹੁਣ ਕੱਲ ਤੋਂ ਯਾਰ ਇਹਨੂੰ ਛਤਰੀ ਤੇ ਪਹਿਲਾਂ ਬੰਨ ਕੇ ਫੇਰ ਆਵਾਂਗੇ। ਕੱਲ ਨੂੰ ਆਪਾਂ ਦੀ ਛੁੱਟੀ ਲੈ ਕੇ ਆਏ ਹਾਂ। ਚਲੋ ਬਹੁਤ ਲੰਬਾ, ਕੀ ਪਤਾ ਨਾ ਹੋ ਗਿਆ ਹੋਵੇ। ਅੱਜ ਆਥਣ ਤੱਕ ਬਣ ਗਿਆ ਵਲੋਗ ਜਿਹਾ, ਅੱਗੇ ਤਾਂ ਆਪਾਂ ਦੇਣੀ ਨਿਬੇੜ ਦਿੰਦੇ ਸੀ। ਬਾਕੀ ਕੋਈ ਕਬੂਤਰਾਂ ਦਾ ਵੀ ਹੁੰਦਾ, ਮਤਲਬ ਵੀ ਜਿੰਨਾ ਟਾਈਮ ਕਰਨ ਓਨੀ ਵਲੋਗ ਚੱਲੂ। ਜੇ ਮੰਨ ਕੇ ਚੱਲੋ ਸਵੇਰੇ, ਉਹ ਦੇਖੋ ਪੀਣ ਲੱਗ ਗਿਆ ਪਾਣੀ। ਇਸ ਤੋਂ ਬਾਅਦ ਹੋਰ ਇਹ ਉਹ ਭਰ ਲਿਆ ਪੂਰਾ ਪੋਟਾ, ਫੇਰ ਹੁਣ ਪੀ ਲੈਣ ਚੰਗੀ ਤਰ੍ਹਾਂ ਆਪਦੇ ਮਨ ਨਾਲ। ਤੇ ਹਾਂ ਸੱਚ ਕੀ ਕਹਿੰਦਾ ਤੀ ਵੀ ਹਾਂ, ਜਿੰਨਾ ਚਿਰ ਵੀ ਕਬੂਤਰ ਟਾਈਮ ਕਰਦੇ ਨੇ ਉਨਾ ਹੀ ਬਲੌਗ ਬਣ ਜਾਂਦਾ। ਜਾਂ ਆਪਣੇ ਕਬੂਤਰ ਆ ਜਾਂਦੇ ਨੇ ਇੱਕ ਜਾਂ ਦੋ, ਬਾਰਾਂ ਵਜੇ ਆਏ ਆ ਜਾਂਦੇ ਨੇਗੇ। ਬਸ ਇੰਨੇ ਕੀ ਬਲੌਗ ਕਰਕੇ ਪਾਣੀ ਪੂਣੀ ਪਿਆ ਕੇ ਚੱਲ ਵੀ ਅੱਪ ਕਰਦੇ। ਚਲੋ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ, ਬਾਏ ਬਾਏ, ਮਿਲਦੇ ਹਾਂ, ਬਾਏ।